ਪਾਰਟੀ ਦੀ ਸਰਕਾਰ ਦੁਬਾਰਾ ਜਿੱਤ ਕੇ ਆ ਰਹੀ ਹੈ। ਸੋ ਇਸੇ ਤਰ੍ਹਾਂ ਹੀ ਤੁਸੀਂ ਪੰਜਾਬ ਦੇ ਕੀਤੇ ਹੋਏ ਕੰਮਾਂ ਨੂੰ ਜਾਣੂ ਜੇ ਤੁਸੀਂ ਇਸ ਪੰਜਾਬ ਦੇ ਕੀਤੇ ਹੋਏ ਕੰਮਾਂ ਤੋਂ ਤੁਹਾਨੂੰ ਪਤਾ ਹੈ ਕਿ ਕਿੰਨਾ ਵਿਕਾਸ ਹੋ ਰਿਹਾ ਹੈ।
ਸਾਡੇ ਪਟਿਆਲੇ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ, ਜਲੰਧਰ 'ਚ ਬਣ ਗਿਆ ਤੇ ਹੁਣ ਇਹ ਬਾਬਿਆਂ ਦੀ ਕਿਰਪਾ ਨਾਲ ਅੰਮ੍ਰਿਤਸਰ 'ਚ ਵੀ ਸਾਡਾ ਮੇਅਰ ਬਣ ਰਿਹਾ ਜੀ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਕੈਬਨਿਟ ਮੰਤਰੀ ਸਾਹਿਬ ਦਾ, ਸਾਡੀਆਂ ਸਾਰੀਆਂ
ਆਓ ਜੀ, ਆਓ ਜੀ। ਹੋਰ ਕਿਹੜੇ ਕਿਹੜੇ ਸਰ? ਆਓ ਜੀ।
ਫੋਟੋ ਕਰਾ ਲਓ ਜੀ।
ਮਾਤਾ ਜੀ।
ਆਪਣਾ ਸਹੀ ਫਿਰ ਬੰਦੇ ਬੁਲਾ ਲਓ ਥੋੜੇ ਜ਼ਿਆਦਾ, ਫੋਟੋ ਵੱਡੀ ਕਰ ਲੈਂਦੇ ਹਾਂ।
ਪੰਜਾਂ ਦੀ ਕਰ ਲਓ ਫਿਰ।
ਫੋਟੋ ਲੈ ਲਓ, ਸਰੋਪੇ ਪਾ ਲਓ। ਆਹ ਇਹ ਵੀ ਪਾਇਓ। ਮੰਤਰੀ ਸਾਹਿਬ ਨੇ ਆਉਣੀ ਫਿਰ।
ਇਧਰੋਂ ਆ ਕੇ ਤੁਸੀਂ ਪਾ ਯਾਰ। ਉਹ ਤੁਸੀਂ ਪਾ।
ਗੱਡੀਆਂ ਲਾਓ ਬੇਟਾ।
ਬੁਲਾਓ ਬੁਲਾਓ, ਮੇਨ ਮੇਨ ਬੰਦੇ ਬੁਲਾ ਲਓ ਨਾ। ਆ ਸੁਣੋ। ਨਾਮ ਬੋਲੇ। ਸਾਰੇ ਨਹੀਂ ਵਿੱਚ ਆ ਰਹੇ। ਵੀਰ ਜੀ। ਆ ਇੱਧਰ ਆ। ਆਓ ਜੀ, ਆਓ। ਆਓ ਜੀ, ਆਓ। ਦਾਇਰਾ ਖੁੱਲ੍ਹਾ ਕਰ ਲਓ ਭਾਈ, ਪਿੱਛੇ ਨੂੰ ਥੋੜ੍ਹਾ ਜਿਹਾ। ਆਹ ਟੇਬਲ ਚੁੱਕ ਦਿਓ।
ਹਾਂ ਜੀ, ਆ ਬਾਕੀ ਬਾਅਦ ਚ ਕਰ।
ਗਰੁੱਪ ਫੋਟੋ ਕਰਾ ਲਈਏ।
ਆ ਕਰੋ, ਕਰੋ।
ਪਿੱਛੇ ਹੋ ਜਾਓ ਥੋੜਾ ਥੋੜਾ।
ਸਾਹਿਬ, ਮੇਰੀ ਇੱਕ ਗੱਲ ਸੁਣੋ, ਇੱਕ ਗੱਲ ਦੱਸੋ ਭਾਈ, ਇੱਕ ਮਿੰਟ। ਨਸ਼ਿਆਂ ਦੀ ਤੁਸੀਂ ਪਹਿਲ ਦਿੱਤੀ ਸੀ, ਦੱਸੋ ਨਸ਼ਿਆਂ ਬਾਰੇ ਉਦੋਂ ਦਾ ਕੀ ਕੀਤਾ ਤੁਸੀਂ? ਨਸ਼ਿਆਂ ਨੂੰ ਤੁਸੀਂ ਫਾਇਦਾ ਕਿੰਨੇ ਨਸ਼ੇ?
ਹਾਂਜੀ, ਸਾਹਮਣੇ ਦੇਖਿਓ ਜੀ ਇੱਧਰ ਜੀ। ਆਮ ਆਦਮੀ ਪਾਰਟੀ ਜਿੰਦਾਬਾਦ।
ਅਜੇ ਤੱਕ ਕੋਈ ਨਸ਼ਾ ਰੁਕਿਆ ਦੱਸੋ।
ਹੈਲੋ ਧਾਲੀਵਾਲ ਸਾਹਿਬ, ਸਾਡੇ ਨਗਰ ਦੀ ਰਵਾਇਤ ਆ, ਧਾਲੀਵਾਲ ਸਾਹਿਬ, ਸਾਡੇ ਨਗਰ ਦੀ ਰਵਾਇਤ ਆ ਕਿ ਅਸੀਂ ਆਏ ਘਰ ਆਏ ਮਹਿਮਾਨ ਨੂੰ ਸਤਿਕਾਰ ਤੋਂ ਬਿਨਾਂ ਨਹੀਂ ਭੇਜ ਸਕਦੇ। ਇਹ ਬੇਨਤੀ ਤੁਹਾਨੂੰ ਕਬੂਲ ਕਰਨੀ ਪਊਗੀ। ਧਾਲੀਵਾਲ ਸਾਹਿਬ ਦਾ ਸਨਮਾਨ ਕੀਤਾ ਜਾਵੇਗਾ, ਤੁਸੀਂ ਸਾਡੇ ਮਹਿਮਾਨ ਜੀ। ਮੈਂ ਬੇਨਤੀ ਕਰੂੰਗਾ ਸਾਡੀ ਟੀਮ ਨੂੰ ਕਿ ਸ਼ਾਲ ਨਾਲ ਔਰ ਕਿਰਪਾਨ ਚਿੰਨ੍ਹ ਭੇਟ ਕਰਕੇ ਤੇ ਭਾਈ ਜਗਵਿੰਦਰਪਾਲ ਜੱਗਾ ਜੀ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਧਾਲੀਵਾਲ ਸਾਹਿਬ ਦੇ ਨਾਲ ਹੀ ਆਉਣ।
ਮਾੜੇ ਜਿਹੇ ਖੁੱਲਿਓ, ਮਾੜੇ ਜਿਹੇ।
ਭਾਜੀ ਹੁਣੀ, ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਜੀ ਮਜੀਠੀਆ ਸਾਹਿਬ, ਉਹਨਾਂ ਦਾ ਵੀ ਅਸੀਂ ਸਨਮਾਨ ਕਰਨਾ। ਸਾਡੇ ਮਹਿਮਾਨ ਨੇ, ਸਾਡੇ ਨਗਰ ਦੀ ਰਵਾਇਤ ਆ। ਅਸੀਂ ਮੇਰਾ ਨਾਂ ਜੀ ਗੌਰਵ ਰੰਧਾਵਾ ਆ ਤੇ ਪਿੰਡ ਮੇਰਾ ਸੋਹੀਆਂ ਕਲਾਂ ਆ। ਅੱਜ ਇੱਕ ਬੜਾ ਵੱਡਾ ਇਕੱਠ ਹੋਇਆ ਪਿੰਡ ਸੋਹੀਆਂ ਕਲਾਂ ਤੇ ਪਿੰਡ ਵਾਦੀ ਵਰਪਾਲ ਦਾ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਔਰ ਸਾਡੇ ਹਲਕਾ ਇੰਚਾਰਜ ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਇਕੱਠ ਹੋਇਆ ਇਸ ਪਿੰਡ ਦੇ ਵਿੱਚ ਤੇ ਸੈਂਕੜੇ ਪਰਿਵਾਰ ਜਿਹੜੇ ਹੈਗੇ ਆ, ਉਹ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਔਰ ਸਾਡੇ ਉੱਘੇ ਸਮਾਜਿਕ, ਸਾਡੇ ਪਿੰਡ ਦੇ ਸਮਾਜ ਸੇਵੀ ਸੁਖਵਿੰਦਰ ਸੋਹੀ ਜੀ, ਜਿਨ੍ਹਾਂ ਦਾ ਇਲਾਕੇ ਵਿੱਚ ਬੜਾ ਨਾਂ ਆ, ਉਹਨਾਂ ਨੇ ਵੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਸੀ ਤੇ ਅਕਾਲੀ ਦਲ ਪਾਰਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਜਿਹੜਾ ਸਾਡਾ ਇਹ ਇਕੱਠ ਆ, ਇਹ 2027 ਵਿੱਚ ਜੱਗਾ ਮਜੀਠੀਆ ਸਾਹਿਬ ਨੂੰ ਜਿੱਤ ਵੀ ਹਾਸਲ ਕਰਾਏਗਾ। ਔਰ ਸਾਡੇ ਪਿੰਡ ਦੇ ਜਿਹੜੇ ਵਿਕਾਸ ਵਾਲੇ ਕੰਮ ਕੁਛ ਹੋਣ ਵਾਲੇ ਰਹਿੰਦੇ ਸੀ, ਕਾਫੀ ਕੰਮ ਸੀ, ਉਹ ਅਸੀਂ ਮਜੀਠੀਆ ਸਾਹਿਬ ਦੇ ਸਾਹਮਣੇ, ਧਾਲੀਵਾਲ ਸਾਹਿਬ ਦੇ ਸਾਹਮਣੇ ਅਸੀਂ ਉਹ ਕੰਮ ਰੱਖੇ ਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਸਾਰੇ ਕੰਮ ਜਿਹੜੇ ਆ ਛੇਤੀ ਤੋਂ ਛੇਤੀ ਕੀਤੇ ਜਾਣਗੇ। ਅਸੀਂ ਤਹਿ ਦਿਲੋਂ ਧੰਨਵਾਦੀ ਵੀ ਆ। ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੇ ਮੀਡੀਏ ਨੇ, ਸਾਰੇ ਭਰਾਵਾਂ ਨੇ, ਪੱਤਰਕਾਰ ਵੀਰਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਪ੍ਰੋਪਰ ਜਿਹੜਾ ਕਵਰ ਕੀਤਾ ਆ। ਤਹਿ ਦਿਲੋਂ ਧੰਨਵਾਦੀ ਵੀ ਆ ਪ੍ਰਿੰਟ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਦੇ।
ਕੀ ਕਹਿਣਾ ਚਾਹੋਗੇ?
ਮੈਂ ਜੀ ਅੱਜ ਪਿੰਡ ਸੋਹੀਆਂ ਕਲਾਂ ਤੇ ਵਰਪਾਲ ਪੱਤੀ ਦੇ ਸੁਖਵਿੰਦਰ ਸਿੰਘ ਸੋਹੀ ਜੀ ਨਾਲ ਜਿੰਨੇ ਵੀ ਪਰਿਵਾਰ, ਤਕਰੀਬਨ 100 ਪਰਿਵਾਰ ਜਿਹੜਾ ਅਕਾਲੀ ਦਲ ਤੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖਦੇ ਹੋਏ ਅੱਜ ਸਾਡੇ ਵਿੱਚ ਜੁਆਇਨ ਕੀਤੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਹੇ ਆ, ਕੋਈ ਤਾਂ ਪਹਿਲੋਂ ਸੈਂਕਸ਼ਨ ਲਈ ਗਏ ਨੇ, ਹੋਰ ਜਿਹੜੇ ਰਹਿੰਦੇ ਕੰਮ ਹੈ, ਜਿਵੇਂ ਧਾਲੀਵਾਲ ਸਾਹਿਬ ਵੀ ਅੱਜ ਆਏ ਸੀ ਉਚੇਚੇ ਤੌਰ ਤੇ, ਉਹ ਦੋ ਚੀਜ਼ਾਂ ਲਈ ਉਹ ਅਪ੍ਰੈਲ 'ਚ ਅਨਾਉਂਸ ਕਰ ਗਏ ਆ ਵੀ 5-5 ਲੱਖ ਦਿੱਤਾ ਜਾਊਗਾ। ITI ਵੱਲੋਂ ਜਿਹੜੀ ਵੀ ਇਸ ਪਿੰਡ ਦੀ ਡਿਮਾਂਡ ਹੋਊਗੀ, ਉਹ ਪਹਿਲ ਦੇ ਆਧਾਰ ਤੇ ਕੀਤੀ ਜਾਏਗੀ।
ਇਹ ਕਿੰਨੇ ਕੁ ਪਰਿਵਾਰ ਸੀ ਜਿਹੜੇ ਸ਼ਾਮਲ ਹੋਏ ਜੀ?
ਤਕਰੀਬਨ 100 ਪਰਿਵਾਰ।
ਹੋਰ?
ਵਿੰਦਰ ਸਿੰਘ ਸੋਹੀ ਜੀ।
ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਕੁ ਪਰਿਵਾਰ ਸ਼ਾਮਲ ਹੋਏ ਤੁਹਾਡੀ ਅਗਵਾਈ ਦੇ
ਅਸੀਂ ਤਕਰੀਬਨ ਜੀ 100 ਪਰਿਵਾਰ ਦੇ ਕਰੀਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਾਂ।
ਅੱਛਾ, ਮੰਤਰੀ ਸਾਹਿਬ ਆਏ ਸੀ, ਕੀ ਕੀ ਮੰਗਾਂ ਸੀ ਤੁਹਾਡੀਆਂ ਮੰਨ ਕੇ ਗਏ?
ਅਸੀਂ ਸਰਦਾਰ ਜੱਗਾ ਜੀ ਨੂੰ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਆਪਣੇ ਪਿੰਡ ਦੀਆਂ ਖਾਸ ਮੰਗਾਂ ਰੱਖੀਆਂ ਸੀ। ਇੱਕ ਸਾਡੀ ਸਭ ਤੋਂ ਵੱਡੀ ਮੰਗ ਸੀ ਵੀ ਸਾਡੇ ਸਾਂਸੀ ਪਰਿਵਾਰ ਦਾ ਜਿਹੜਾ ਸੀ, ਉਹ ਪਿੰਡ ਦੇ ਵਸਨੀਕ ਨੇ, ਵੋਟਰ ਨੇ, ਉਹਨਾਂ ਦਾ ਰਸਤਾ ਜਿਹੜਾ ਕੱਚਾ ਸੀ, ਉਹ ਪਿੰਡ ਤੋਂ ਪਛੜੇ ਪਏ ਸੀ। ਉਹ ਰਸਤੇ ਵੱਲੋਂ ਇੱਕ ਸਾਡੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਜੋ ਸਾਡੇ ਬਾਬਾ ਬਾਲਮੀਕ ਜੀ ਦੇ ਮੰਦਿਰ ਦੇ ਲਾਗੇ ਸਾਡੇ ਕੋਲ ਜਗ੍ਹਾ ਬਹੁਤ ਆ, ਪਰ ਉੱਥੇ ਕੋਈ ਸਾਡੇ ਕੋਲ ਬਹਿਣ ਖਲੋਣ ਦੀ ਕੋਈ ਜਗ੍ਹਾ ਨਹੀਂ ਸੀ ਹੈਗੀ। ਉਸ ਵਾਸਤੇ ਅਸੀਂ ਜੰਝ ਘਰ ਦੀ ਮਨਜ਼ੂਰੀ ਵਾਸਤੇ ਵੀ ਉੱਥੇ ਅਸੀਂ ਧਾਲੀਵਾਲ ਸਾਹਿਬ ਨੂੰ ਤੇ ਭਾਜੀ ਜੱਗਾ ਜੀ ਮਜੀਠੀਆ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਜਿਹੜਾ ਵੀ ਉਹਦੇ ਵਾਸਤੇ ਬਣਦੀ ਗ੍ਰਾਂਟ ਫੰਡ ਜਿਹੜਾ ਦਿੱਤਾ ਜਾਵੇ ਜੀ।
ਕੀ ਆਸ ਰੱਖਦੇ ਜੀ ਅਗਾੜੀ ਆਮ ਆਦਮੀ ਪਾਰਟੀ ਤੋਂ?
ਵੇਖੋ ਜੀ, ਇਹ ਸਾਫ਼ ਆ ਜੋ ਉਹਨਾਂ ਦੇ ਵਿਕਾਸ ਤੇ ਕੰਮ ਚੱਲਣ ਦੇ ਨੇ ਤੇ ਸੰਗਤ ਚੜ੍ਹਦੀ ਕਲਾ ਕਰੂਗੀ। ਇਹ ਸਾਡਾ ਪਿੰਡ ਬਾਦੀਵਰਪਾਲ ਸੋਹੀਆਂ ਕਲਾਂ ਅਸੀਂ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ 2020 ਤੋਂ 27 ਦੇ ਵਿੱਚ ਭਾਈ ਜਗਵਿੰਦਰ ਸਿੰਘ ਜੱਗਾ ਜੀ ਮਜੀਠੀਆ ਸਾਹਿਬ ਨੂੰ ਅਸੀਂ ਜਿਹੜੀ ਆ ਵੀ ਇੱਕ ਵਾਰੀ ਚੰਡੀਗੜ੍ਹ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਦੀਆਂ ਪੌੜੀਆਂ ਜਿਹੜੀਆਂ ਉਹਨਾਂ ਨੂੰ ਜ਼ਰੂਰ ਚੜ੍ਹਾਵਾਂਗੇ ਜੀ।